ਵਾਹ ਓ ਸੇਠ।
ਉਹ ਬੱਲੇ ਨੰਗਿਆ ਬੰਤ, ਆ ਜਾ ਕੰਜਰਾ, ਕੀ ਹਾਲ ਆ ਤੇਰੇ?
ਕਿਵੇਂ ਆ? ਬਹੁਤ ਵਧੀਆ।
ਵਧੀਆ। ਤੂੰ ਮੇਰੀ ਗੱਲ ਸੁਣ, ਤੂੰ ਦਿਸੀ ਨਹੀਂ ਕਦੇ, ਕਿੱਥੇ ਹੁੰਨਾ?
ਹਾਂ। ਉਹ ਪੁੱਛਣਾ,
ਬਹਿ ਜਾ ਭਾਈ, ਬਹਿ ਜਾ, ਬਹਿ ਜਾ।
ਮੈਂ ਤਾਂ ਜੇਲ੍ਹ ਚ ਵਗ ਗਿਆ ਸੀ।
ਅੱਛਾ, ਜ਼ਮਾਨਤ ਹੋ ਗਈ?
ਜ਼ਮਾਨਤਾਂ ਤਾਂ ਹੁੰਦੀ ਰਹਿੰਦੀਆਂ ਨੇ ਜ਼ਮਾਨਤਾਂ ਆਪਣੀਆਂ।
ਚੱਲੀ ਜਾਂਦਾ ਭਾਈ, ਤੁਹਾਡਾ ਬਦਮਾਸ਼ਾਂ ਦਾ ਕੀ ਹੁੰਦਾ ਹੈ?
ਹਾਂ।
ਇਹ ਤਾਂ ਸਾਡੇ ਵਰਗੇ ਬਾਣੀਏ ਲੋਕ ਡਰਦੇ ਐ, ਅਸੀਂ ਇਹਨਾਂ ਗੱਲਾਂ 'ਚ ਨਹੀਂ ਪੈਂਦੇ।
ਨਾ ਨਾ, ਫਾਇਦਾ ਵੀ ਨਹੀਂ ਇਹ ਕੰਮਾਂ 'ਚ ਤਾਂ, ਜੇਲ੍ਹ ਹੀ ਨੇ।
ਹਾਂ, ਪਰ ਇੱਕ ਗੱਲ ਸੁਣ ਲੈ, ਘਰੋਂ ਤੇਰੇ ਘਰ ਵਾਲੀ ਬੱਚੇ ਸੌਦਾ ਲੈ ਕੇ ਜਾਂਦੇ ਰਹੇ ਐ, ਮੈਂ ਕਦੇ ਜਵਾਬ ਨਹੀਂ ਦਿੱਤਾ।
ਹਾਂ।
ਹਾਂ, 75,000 ਬਣਿਆ ਪਿਆ, ਦੇਖ ਲੈ ਸੌਦੇ ਦਾ। ਮੈਨੂੰ ਐਸੀ ਬੰਤ ਆਊਗਾ, ਪੈਸੇ ਦੇ ਦੂਗਾ ਭਾਈ।
ਪੈਸੇ ਤਾਂ ਲੈ ਲਈ, ਪੈਸੇ ਕੀ ਜਾਂਦੇ ਨੇ ਤੇਰੇ ਕਿਤੇ।
ਅੱਛਾ, ਉਹ ਜਾਂਦੇ ਤਾਂ ਹੈ ਨਹੀਂ ਬੰਤ। ਮੈਂ ਇਹ ਗੱਲ ਪੁੱਛਦਾ, ਜਿੰਨੀਆਂ ਵੀ ਇੱਥੇ ਹੱਟੀ ਤੇ ਸੌਦਾ ਲੈਣ ਆਉਂਦੀਆਂ, ਸਾਰੀਆਂ ਹੀ ਪੁੱਛਣਗੀਆਂ ਤੈਨੂੰ ਬੰਤ ਦਾ ਪਤਾ ਹੈ?
ਹੈਂ।
ਤੇਰੇ ਕੋਲੇ ਬੰਤ ਹੱਟੀ ਤੇ ਬਹਿੰਦਾ ਹੈ। ਮੈਂ ਪੁੱਛਿਆ, ਸਾਰੀਆਂ ਹੀ ਸਿੱਟ ਕਰੀ ਬੈਠਿਆ। ਕੰਜਰਾ, ਕਿਹੜਾ ਮੰਤਰ ਆ ਤੇਰੇ ਲਵੇ ਓਏ?
ਮੰਤਰੀ ਵਾਲਾ ਪੜਾ ਹੈ।
ਮੰਤਰ ਮੈਨੂੰ ਦੇ ਦੇ ਮੰਤਰ।
ਨਾ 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 ਸੇਠ, ਲੈ ਵਾ ਉਹ ਤੇਰੇ ਲੈ ਜਾ ਤੇਰੇ ਜਰ, ਤੂੰ ਹਿਸਾਬ ਕਰ ਜਾ ਜਾ ਉਹ ਤੇਰੇ।
ਗੱਲ ਤਾਂ ਸੁਣ ਲੈ ਬੰਤ ਸਿਆ, ਬੰਤ ਸਿਆ। ਉਹ ਹਿਸਾਬ ਨੂੰ ਤਾਂ ਕੋਈ ਨਹੀਂ, ਹਿਸਾਬ ਤਾਂ ਗੱਲ ਸੁਣ, ਪੈਸਿਆਂ ਨੂੰ ਮੇਰੀ ਗੱਲ ਸੁਣ, ਐਂ ਕਰ।
ਨਹੀਂ ਨਹੀਂ, ਤੂੰ ਪੈਸੇ ਫੜ ਆਪਦੇ ਲੈ। ਉਰਦੂ ਪੜਨੀ ਪੈਂਦੀ ਹੈ ਮੰਤਰਾਂ ਵਾਸਤੇ।
ਅੱਛਾ,
ਹਾਂ, ਐ ਤੈਨੂੰ ਐਂ ਜਾ ਬਾ ਓਏ ਬਸ।
ਗੱਲ ਤਾਂ ਸੁਣ, ਮੇਰੀ ਗੱਲ ਸੁਣ ਬੰਤ ਸਿਆ, ਐ ਨਾ ਕਰ, ਤੈਨੂੰ ਮੇਰੀ ਲਿਹਾਜ਼ ਵੀ ਹੁੰਦੀ ਹੈ ਜਰਾ, ਐ ਕਿ ਤੂੰ ਕਿੱਦਾਂ ਤੀ ਐਂ ਕਰ ਫਿਰ।
ਨਾ ਜੀ ਨਾ। ਨਹੀਂ ਨਹੀਂ, ਜਮੀ ਲੈ ਬੱਤਾ ਪਿਆ ਦੇ ਕੋਈ।
ਬੱਤਾ ਪਿਆ ਦਿੰਨਾ ਮੈਂ, ਦੱਸ ਕਿਹੜਾ ਪੀਣਾ?
ਬੱਤਾ ਪਿਆ ਕੋਈ ਆ ਪਿਆ।
ਬੱਤੇ ਦੀ ਕਿਹੜੀ ਗੱਲ ਕਰਦੇ ਆ, ਚੱਕ ਲੈ ਭਈ, ਤੇਰੇ ਮੂਹਰੇ ਥਾਨ ਸਿੱਟਿਆ, ਚਾਹੇ ਸੁੱਥਣ ਸਮਾ ਚਾਹੇ ਲਹਿੰਗਾ। ਅੱਛਾ ਬੰਤ ਦੇਖ, 74,990 ਰੁਪਈਏ ਹੈ, ਰਾਉਂਡ ਫਿਗਰ 76 ਕਰ ਦਿੰਨਾ, 990 ਛੱਡੇ, ਮੈਨੂੰ ਮੰਤਰ ਦੇ ਦੇ।
ਨਾ, 900 ਟਾਈਮ ਤਾਂ ਤੈਨੂੰ ਹੀ ਮਿਲ ਜੂ।
ਮੇਰੀ ਗੱਲ ਸੁਣ।
ਤੈਨੂੰ ਮੰਤਰ, ਮੇਰੀ ਗੱਲ ਸੁਣ ਲੈ ਇੱਕ।
ਹਾਂ,
ਲਾਲਾ, ਤੂੰ ਆਪਦਾ ਦੁਕਾਨਦਾਰੀ ਦਾ ਕੰਮ ਕਰੀ ਜਾ, ਤੈਂ ਮੰਤਰਾਂ ਸ਼ੰਤਰਾਂ ਤੂੰ ਕੀ ਲੈਣਾ?
ਉਹ ਨਹੀਂ, ਮੈਂ ਤੈਨੂੰ ਦੱਸਦਾ, ਮੇਰੀਆਂ ਦੋ ਛਾਲੀਆਂ ਹੈਂ, ਇੱਕ ਤਾਂ ਸੱਤਿਆ, ਦੂਜੀ ਬਿਮਲਾ, ਦੋਨੇ ਛੋਟੀਆਂ ਐ।
ਨਹੀਂ। ਹਾਂ। ਹਾਂ। ਅੱਛਾ।
ਮੇਰੀ ਬਹੁਤ ਚਿਰ ਦੀ ਅੱਖ ਹੈ, ਛਾਲੀਆਂ ਫਸਦੀਆਂ ਨਹੀਂ, ਜੇ ਮੰਤਰ ਮਾਰ ਲਿਆ ਛਿੱਟ ਕਰ ਲੂੰ ਮੈਂ। ਚਾ ਐਂ ਕਰ, 35,000, 76,000 ਚੋਂ ਮੈਂ 35,000 ਛੱਡਿਆ, ਤੈਨੂੰ 35,000 ਦੇ ਦੀ, ਮੰਤਰ ਦੇ ਦੇ।
ਮੰਤਰ ਵੀਰੇ ਐ ਨਹੀਂ ਮਿਲਦਾ। ਨਾ। ਜ਼ਮੀਨ।
ਮਿੰਟ ਵਾਲੀ ਗੱਲ ਹੈ ਬਈ।
ਜ਼ਮੀਨ।
ਐਂ ਕਰ ਫਿਰ, ਆ ਲੈ, ਆ ਲੈ, ਤੇਰੇ ਮੰਤਰ ਖਾਤਰ ਕਾਟਾ ਮਾਰਤਾ ਸਾਰੇ ਤੇ, 76,990 ਤੇ ਕਾਟਾ ਮਾਰਤਾ, ਮੰਤਰ ਦੇ ਦੇ, ਹੁਣ ਨਾ ਨਾ ਕਰੀ ਬਈ।
ਹਾਂ। ਦੇਖ ਮੇਰੀ ਗੱਲ, 6 ਮਹੀਨਿਆਂ ਦਾ ਸੌਦਾ ਚੱਕੂ ਦਾ ਫ੍ਰੀ ਲੈ ਜਾਊਂਗਾ।
ਹਾਂ, 6 ਮਹੀਨੇ ਦੇ ਸੌਦਾ ਚੱਕੇਗਾ?
ਦੇਖ ਜਮਾ ਮੰਤਰ ਤੈਨੂੰ ਦੇ ਦੂੰ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ, ਮੰਤਰ ਮਿਲ ਜੂ ਤੈਨੂੰ 6 ਮਹੀਨੇ ਜਮਾ।
ਪੱਕੀ ਗੱਲ ਹੈ? ਲੈ ਫਿਰ।
ਤੇਰੀ ਦੁਕਾਨ ਤੋਂ ਸੌਦਾ ਕੁਛ ਮਰਜ਼ੀ ਲੈ ਜਾਣ ਜਵਾਕ, ਜਾ ਗੱਲ ਮੁਕਾ।
ਅਏ ਸੱਤਿਆ, ਬਿਮਲਾ ਤੇਰੀ ਖਾਤਰ ਕੁਰਬਾਨੀ ਦੇਤੀ, ਤੇਰੇ ਕ੍ਰਿਸ਼ਨ ਨੇ ਕੁਰਬਾਨੀ ਦੇਤੀ ਤੇਰੀ।
ਬੋਲ ਬੋਲ।
ਹਾਂ, ਲੈ ਗੱਲ ਸੁਣ।
ਐਂ ਦੇਖ ਲਈ ਵੀ ਛਾਲੀਆਂ ਵੀ ਪਾਣੀ ਭਰਤੀਆਂ ਫਿਰੇ ਕਹਿੰਦੀ ਜੀਜਾ ਜੀਜਾ ਜੀ ਜੀਜਾ ਜੀ।
ਆਏ ਹਾਏ ਹਾਏ, ਬਿਮਲਾ, ਬਿਮਲਾ। ਅੱਛਾ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਮੰਤਰ ਦੇ ਦੇ ਤੇ ਮੈਂ ਤੈਨੂੰ 6 ਮਹੀਨੇ ਦਾ ਸੌਦਾ ਬਿਲਕੁਲ ਫ੍ਰੀ ਦੇਵਾਂਗਾ।
ਹੂੰ। ਮੇਰੀ ਗੱਲ ਸੁਣ ਲੈ ਇੱਕ, ਮੰਤਰ ਦੀਆਂ ਕੋਈ ਸ਼ਰਤਾਂ ਨਹੀਂ।
ਹਾਂ ਹਾਂ,
ਦੇਖ ਭਾਈ, ਮੰਤਰ ਤੈਨੂੰ ਮਿਲ ਜੂ।
ਹਾਂ।
6 ਮਹੀਨਿਆਂ ਦਾ ਸੌਦਾ ਵੀ ਮੈਂ ਲਈ ਜੂ।
ਹਾਂ।
ਪਰ ਇਹ ਮੰਤਰ ਗਾਹਾਂ ਨਹੀਂ ਕਿਸੇ ਕੋਲੇ ਜਾਣਾ।
ਨਾ, ਮੈਂ ਦੱਸ ਪਾਗਲ ਹੋਇਆ ਮੈਂ?
ਕੱਲ ਨੂੰ ਇਹ ਮੰਤਰ ਉਲਟ ਚੱਲ ਜੇ, ਕਿਸੇ ਲਵੇ ਭਾਫ ਨਹੀਂ ਕੱਢਣੀ।
ਹਾਂ, ਅੱਛਾ।
ਬਸ ਜਿਹੜਾ ਮੰਤਰ ਤੈਨੂੰ ਦੇਤਾ ਜੀਤੇ ਤਾਂ ਪੜਤਾ ਹੋ, ਸਮਝ ਲੈ ਕੀਲ ਲਈ।
ਹਾਂ, ਕੀ ਲਈ?
ਕੀਲੀ ਗਈ।
ਕੰਨ 'ਚ ਮੰਤਰ ਬੋਲਣਾ ਹੈ?
ਹੂੰ।
ਅੱਛਾ।
ਲੈ ਹੁਣ ਜ਼ਬਾਨ ਤੇ ਹੈ ਰਹੀ ਫਿਰ।
ਨਾ, ਜ਼ਬਾਨ ਤੇ ਮੈਂ ਕਿਸੇ ਨੂੰ ਨਹੀਂ ਦਿੰਦਾ, ਮੈਨੂੰ ਸਹੁੰ ਲੱਗੇ ਬਈ।
ਹਾਂ ਹਾਂ, ਬਸ ਠੀਕ।
ਹਾਂ, ਦੱਸ।
ਆਪਦੇ ਰੁਜ਼ਗਾਰ ਦੀ ਸੌਂਖ।
ਮੈਨੂੰ ਆਪਦੇ ਰੁਜ਼ਗਾਰ ਦੀ ਸਹੁੰ।
ਬਸ ਠੀਕ।
ਹਾਂ, ਮੈਨੂੰ ਸ਼ੌਕੀ ਦੀ ਸਹੁੰ ਭਾਈ।
ਕਿਚਰ ਕੁੰਡੀ ਤੂੰ ਕੁੰਡਾ ਲਾ ਕੇ ਕੁਕੁਮ ਕੁੜੂ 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 ਕੁੜੂ।
ਹਾਂ ਹਾਂ। ਅੱਛਾ, ਕੀਚਰ ਕੁੰਡੀ ਕੂ ਕੂੰ ਕੜਕਲੂ ਕੂ ਪੂ ਪੁੜਕ ਪੂ ਪੂ।
ਆ ਮੰਤਰ ਹੈ, ਤੂੰ ਪੜ੍ਹਦੀ ਬੱਚ। ਹਾਂ ਹਾਂ ਹਾਂ
ਹਾਏ, ਮੈਨੂੰ ਇੱਕ ਮਿੰਟ ਲਿਖ ਲਾ, ਕਦੇ ਭੁੱਲ ਨਾ ਜਾਵਾਂ। ਕੀਚਰ ਕਲੁੰਡੀ ਕੂ ਪੁਕਰ ਪਲਾਂਡਲੀ ਪੂ ਟੂ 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 ਟੂ।
ਹਾਂ, ਇਹ ਮੰਤਰ ਪੜ੍ਹਦੀ ਤੂੰ ਜਾ ਕੇ ਕੰਨ ਤੇ ਜਿਹਦੇ ਲਵੇ ਵੀ ਪੜ੍ਹਤਾ ਤੈਂ ਹੋਰ ਕਰੀ।
ਬਸ ਠੀਕ ਹੈ। ਹਾਂ ਹਾਂ
ਇਹ ਮੰਤਰ ਤੇ ਪਾਣੀ ਦਾ ਗਲਾਸ ਲੈ ਲਈ, ਉਹ ਤੇ ਪੜ੍ਹ ਕੇ ਜੇ ਛਿੱਟਾ ਦਿੱਤਾ ਕਿਸੇ ਤੇ, ਤੇਰੀ ਹੈ।
ਹਾਂ ਹਾਂ, ਬਸ ਗੱਲ ਸੁਣ, ਮੈਂ ਹੁਣ ਗੱਲ ਸੁਣ, ਮੈਂ ਨਾ ਸੱਤਿਆ ਦੇ ਕੰਨ 'ਚ ਪੜੂੰਗਾ ਮੰਤਰ, ਸੱਤਿਆ ਨਾ ਮੈਂ ਸਿੱਟ ਹੋ ਜੂ।
ਮਖਾ ਜੀ ਤੇ ਮਰਜ਼ੀ ਪੜੀ ਜਾਈ।
ਬਸ ਠੀਕ ਹੈ, ਤੈਨੂੰ ਪਿਛਲੇ 90,990 ਰੁਪਏ ਛੱਡ ਤੇ 6 ਮਹੀਨੇ ਭਾਈ ਸੌਦਾ ਫ੍ਰੀ ਲੈ ਜੀ, ਪਰ ਤੇਰੇ ਮੰਤਰ 'ਚ ਅਸਰ ਹੋਣਾ ਚਾਹੀਦਾ ਹੈ।
ਹਾਂ ਬਸ ਮੰਤਰ ਤੇ ਤਾਂ ਮਖਾ ਜੇ ਤਾਂ ਸਹੀ ਪੜਤਾ ਅਸਰੀ ਅਸਰ ਹੈ।
ਹਾਂ, ਹਾਏ, ਠੀਕ ਹੈ, ਠੀਕ ਹੈ ਬੰਤ ਸਿਆਂ।
ਹਾਂ ਠੀਕ ਹੈ। ਹਾਂ ਡੋਲੀ ਨਾ ਹੋਣਾ, ਬਸ ਭਾਫ ਨਾ ਕੱਢੀ ਕਿਸੇ ਲਵੇ।
ਨਾ ਨਾ, ਡੋਲਦਾ ਨਹੀਂ, ਨਾ ਨਾ, ਬੇਫਿਕਰ ਹੋ ਜਾ।
ਘਰ ਵਾਲੀ ਲਵੇ ਨਾ ਇਹ ਮੰਤਰ ਬੋਲ ਬੈਠ, ਫਿਰ ਇਹ ਉਲਟ ਚੱਲ ਜਾਂਦਾ।
ਹਾਂ, ਨਹੀਂ ਨਹੀਂ, ਬੋਲਦਾ ਬੋਲਦਾ, ਮਤਲਬ ਕੁੜੀ ਹੋਣੀ ਚਾਹੀਦੀ ਹੈ, ਉਹਦੇ ਮੰਤਰ ਬੋਲਦੇ ਆ।
ਹਾਂ ਕਿਤੇ ਉਹਦੇ ਲਵੇ।
ਬਸ ਠੀਕ ਹੈ, ਬੇਫਿਕਰ ਹੋ ਜਾ।
ਹਾਂ ਵਾਹ,
ਪੂੰ ਪੜਕ ਪੂੰ ਪੂੰ ਪੜਕ ਪੂੰ।
ਚੰਗਾ ਫਿਰ ਯਾਦ ਰੱਖੀ ਮੰਤਰ।
ਹਾਂ, ਠੀਕ ਹੈ, ਯਾਦ ਆ ਮੰਤਰ ਬੰਤ ਸਿਆਂ।
ਹਾਂ।
ਆਹ ਤਾਂ ਬੜਾ ਵਧੀਆ ਕੰਮ ਕਰਿਆ ਭਾਈ, ਬਚਪਨ ਦਾ ਸੁਪਨਾ ਸੀ। ਜੋ ਮਰਜ਼ੀ ਹੈ, ਜੋ ਮਰਜ਼ੀ ਹੈ ਕਰੋੜੀ ਮੱਲ। ਹੁਣ ਤਾਂ ਤੂੰ ਜਾ ਕੇ ਸੱਤਿਆ ਦੇ ਕੰਨ 'ਚ ਬੋਲੇਗਾ ਪੂੰ ਪੜਕ ਪੂੰ ਪੂੰ ਪੜਕ ਪੂੰ ਪੂੰ ਪੜਕ ਪੂੰ ਪੂੰ। ਸ਼ਟਰ ਸਿੱਟ। ਗੱਲ ਸੁਣ, ਕਿਤੇ ਸਾਲਾ ਝੂਠ ਹੀ ਨਾ ਬੋਲ ਗਿਆ ਹੋਵੇ, ਕਿਤੇ ਮੰਤਰ ਕੰਮ ਨਾ ਕਰੇ। ਜਾ ਕੇ ਘਰ ਵਾਲੀ ਤੇ ਟਰਾਈ ਕਰਕੇ ਦੇਖਦੇ ਆ ਮੰਤਰ। ਦੁਕਾਨ ਵਧਾ ਦੇ, ਕੋਈ ਨਹੀਂ, ਇਹ ਦੁਕਾਨ ਵਧਾ ਦੇ। ਹਾਏ, ਦੁਕਾਨ ਵਧਾ ਦਿਓ। ਕੱਲ ਨੂੰ ਆਵਾਂਗੇ। ਲੈ ਵੀ ਕੱਲ ਨੂੰ ਆਵਾਂਗੇ, ਜਾ ਕੇ ਇੱਕ ਵਾਰੀ ਮੰਤਰ ਦੀ ਟਰਾਈ ਕਰ, ਕੀ ਆ ਗੱਲ ਬਣ ਜੇ ਹੈ। ਕੱਲ ਨੂੰ ਉਹਨੇ ਉਹ ਸ਼ੌਕੀ ਦੁਕਾਨ ਤੇ ਬਹਿ ਜਾ ਕੰਜਰ ਦਿਆ, ਜੱਟਾਂ ਦੇ ਪੁੱਤਾਂ ਦੀ ਤੁਰਿਆ ਫਿਰਿਆ ਕਰ, ਸ਼ਰਮ ਕਰ ਲੈ ਕੁਛ। ਹਾਏ, ਠੀਕ ਹੈ।